ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਡੈਡੀ ਮੈਨੂੰ ਕਹਿੰਦੇ ਕਿ ਮੈਂ ਅੱਜ ਤੈਨੂੰ ਇੱਕ ਅਲੱਗ ਚੀਜ਼ ਦਿਖਾਉਣੀ ਆ ਕਿ ਘਰ ਦੇ ਵਿੱਚ ਕੋਈ ਨਵੀਂ ਚੀਜ਼ ਆ ਪਰ ਤੁਹਾਨੂੰ ਪਤਾ ਨਹੀਂ ਆ। ਡੈਡੀ ਆਏ ਡਿਊਟੀ ਤੋਂ ਤੇ ਡੈਡੀ ਕਹਿੰਦੇ ਕੁਛ ਦਿਖਾਣਾ ਆ, ਤੇ ਮੇਰੇ ਲਈ ਵੀ ਸਰਪ੍ਰਾਈਜ਼ ਆ, ਮੈਨੂੰ ਨਹੀਂ ਪਤਾ ਕੀ ਦਿਖਾਣਾ, ਪਰ ਡੈਡੀ ਕਹਿੰਦੇ ਵੀਡੀਓ ਬਣਾਉਣ ਵਾਲੀ, ਤੂੰ ਵੀਡੀਓ ਬਣਾ ਲਾ। ਤੇ ਹੁਣ ਮੈਂ ਦੇਖਣ ਲੱਗੀ। ਡੈਡੀ ਕੀ ਕਹਿੰਦੇ ਆ?
ਆ ਜਾ ਸਿੰਦਰ, ਆ ਜਾ, ਤੈਨੂੰ ਨਵੀਂ ਚੀਜ਼ ਵਿਖਾਈਏ।
ਕੀ?
ਆ ਵੇਖ ਇੱਧਰ, ਆਪਣੇ ਘਰੇ ਨਵੇਂ ਮਹਿਮਾਨ ਆਉਣ ਵਾਲੇ ਨੇ।
ਓ ਵਾਓ, ਕਿੰਨਾ ਸੋਹਣਾ ਅੰਡੇ ਆਂਡੇ ਦਿੱਤੇ ਹੋਏ। ਇਹ ਕਾਹਦੇ ਬੱਚੇ ਆ ਡੈਡੀ?
ਇਹ ਚਿੜੀ ਕਾਲੀ ਚਿੜੀ ਤੇ ਬੋਦੀ ਵਾਲੀ ਦੇ।
ਓਕੇ, ਇਹ ਸਾਡੇ ਇੱਕ ਕਾਲੀ ਚਿੜੀ ਬੋਦੀ ਵਾਲੀ ਬੋਲਦੀ ਵੀ ਸੁਣੀ ਅਸੀਂ ਕੰਧ ਤੇ, ਤੇ ਉਹ ਤਾਂ ਹੀ ਬੋਲਦੀ ਕਿਉਂਕਿ ਉਹਨੇ ਆਂਡੇ ਦਿੱਤੇ ਇੱਥੇ। ਬਟ ਦੇਖਿਆ ਜਾਵੇ ਤਾਂ ਉਹਨੇ ਘਰ ਇੰਨਾ ਸੋਹਣਾ ਬਣਾਇਆ ਨਾ, ਪੂਰਾ ਗੁੰਦ ਗੁੰਦ ਕੇ ਉਹਦੇ ਨਾਲ, ਤੀਲਿਆਂ ਦੇ ਨਾਲ ਪ੍ਰੋਪਰ ਉਹਨੇ ਘਰ ਬਣਾਇਆ ਆ। ਡੈਡੀ, ਕਿੰਨੇ ਟਾਈਮ ਤੱਕ ਇਹਦੇ ਬੱਚੇ ਨਿਕਲਣਗੇ?
ਬਸ ਨਿਕਲਣ ਵਾਲੇ ਹੀ ਹੋਣੇ ਆ ਹੁਣ, ਦਿੱਤਿਆਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਇਸ ਚੀਜ਼ ਦਾ ਮੰਮੀ ਨੂੰ ਵੀ ਨਹੀਂ ਪਤਾ, ਮੰਮੀ ਲਈ ਵੀ ਇਹ ਸਰਪ੍ਰਾਈਜ਼ ਆ। ਇੱਧਰ ਆਓ, ਉੱਧਰ ਦੇਖੋ ਕਿੰਨੇ ਸੋਹਣੇ ਅੰਡੇ ਦਿੱਤੇ ਆ। ਦੇਖਿਆ ਤੁਸੀਂ ਪਹਿਲਾਂ?
ਹਾਂ, ਵੇਲਾ ਵਿੱਚੇ ਬਹਿਣਾ, ਵਿੱਚੇ ਉਹਨੇ ਬੱਚੇ ਕੱਢਣੇ।
ਤੇ ਸਾਡੇ ਘਰ ਦੇ ਵਿੱਚ ਅੰਡੇ ਦਿੱਤੇ, ਸਾਨੂੰ ਪਤਾ ਨਹੀਂ, ਡੈਡੀ ਨੇ ਲੱਭੀ ਇਹ ਚੀਜ਼। ਡੈਡੀ ਕਹਿੰਦੇ ਤੁਸੀਂ ਦੋਨੇ ਘਰ 'ਚ ਰਹਿੰਦੇ, ਤੁਹਾਨੂੰ ਇੰਨਾ ਨਹੀਂ ਪਤਾ ਕਿ ਇੱਥੇ ਆਂਡੇ ਦਿੱਤੇ ਆ। ਸਾਨੂੰ ਸੱਚੀ ਨਹੀਂ ਦੋਵਾਂ ਨੂੰ ਪਤਾ ਕਿ ਇੱਥੇ ਆਂਡੇ ਇੰਨੇ ਸੋਹਣੇ ਦਿੱਤੇ, ਕਿਉਂਕਿ ਆਂਡੇ ਉਹਨੇ ਦਿੱਤੇ ਹੀ ਬੜੇ ਵਧੀਆ ਜਗ੍ਹਾ ਦੇ ਉੱਤੇ ਆ, ਗੁਲਾਬ ਦੇ ਫੁੱਲ ਦੇ ਉੱਪਰ ਵਿੱਚ ਟਾਹਣੀਆਂ ਚ ਲਗਾ ਕੇ।
ਹੂੰ।
ਤੇ ਹੁਣ ਅੱਜ ਅਸੀਂ ਦੇਖਿਆ ਆਂਡੇ, ਤੇ ਜਿੱਦਣ ਪ੍ਰੋਪਰ ਬੱਚੇ ਨਿਕਲਣਗੇ, ਜਿੱਦਾਂ ਇੱਕ ਬੱਚਾ, ਦੋ ਬੱਚੇ, ਤਿੰਨ ਬੱਚੇ ਨਿਕਲਣਗੇ, ਤਿੰਨਾਂ ਅੰਡਿਆਂ ਚੋਂ, ਉੱਦਾਂ ਉੱਦਾਂ ਮੈਂ ਵੀਡੀਓ ਬਣਾਉਂਗੀ, ਫਿਰ ਪ੍ਰੋਪਰ ਵਲੌਗ ਨੂੰ ਮੈਂ ਤੁਹਾਡੇ ਤੱਕ ਸ਼ੇਅਰ ਕਰੂੰਗੀ, ਕਿਉਂਕਿ ਮੈਨੂੰ ਆਪ ਪੰਛੀ ਬਹੁਤ ਵਧੀਆ ਲੱਗਦੇ ਆ।
ਇਹਦਾ ਖਿਆਲ ਵੀ ਰੱਖਿਆ ਜਾਊ। ਉਦਾਂ ਹੀ ਤੁਹਾਨੂੰ ਵਿਖਾਵਾਂਗੇ।
ਕੋਠੇ ਦੇ ਉੱਤੇ ਤਾਂ ਚੱਲ ਅਸੀਂ ਖੈਰ ਕਬੂਤਰ ਰੱਖੇ ਹੀ ਆ, ਤੇ ਅਸੀਂ ਉਹਨਾਂ ਨੂੰ ਮਾਰਨਿੰਗ ਤੇ ਈਵਨਿੰਗ ਦੋਨਾਂ ਟਾਈਮ ਤੇ ਛੱਡਦੇ ਹਾਂ। ਬਹੁਤ ਸੋਹਣੇ ਕਬੂਤਰ ਆ ਸਾਡੇ, ਉਹਨਾਂ ਦਾ ਵਲੌਗ ਵੀ ਮੈਂ ਪਾਣਾ ਅਜੇ ਰੈਡੀ ਆ, ਬਸ ਪਾ ਦੇਣਾ ਇੱਕ ਦੋ ਦਿਨ ਚ। ਤੇ ਨਾਲ ਹੀ ਫਿਰ ਮੈਂ ਚਿੜੀ ਦਾ ਵਲੌਗ ਜ਼ਰੂਰ ਪਾਉਂਗੀ ਕਿ ਚਿੜੀ ਨੇ ਬੱਚੇ ਦਿੱਤੇ ਸਾਡੇ। ਅੱਜ ਪੂਰੇ ਪੰਜ ਦਿਨ ਹੋ ਗਏ ਆ ਤੇ ਪੰਜ ਦਿਨ ਬਾਅਦ ਵੀ ਅਜੇ ਸਾਡੇ ਜਿਹੜੇ ਮਹਿਮਾਨ ਨਵੇਂ ਨਹੀਂ ਆਏ, ਅਜੇ ਤੱਕ ਆਂਡੇ ਹੀ ਪਏ ਆ। ਤੇ ਦੇਖੋ ਕਿੰਨੇ ਦਿਨਾਂ ਬਾਅਦ ਇਹਨਾਂ ਵਿੱਚੋਂ ਬੱਚੇ ਨਿਕਲਦੇ ਆ। ਤੇਜ਼ ਆ ਗਈ ਆ ਤੇ ਮੇਰੀ ਵਿਚਾਰੀ ਚਿੜੀ ਆਪਦੇ ਬੱਚਿਆਂ ਨੂੰ ਲੈ ਕੇ ਇੱਦਾਂ ਹੀ ਬੈਠੀ ਆ ਇੰਨੀ ਠੰਡ ਦੇ ਵਿੱਚ। ਤੇ ਹੁਣ ਮੈਂ ਇਹਨੂੰ ਕੁਛ ਕਰਦੀ ਆ, ਇਹਦੇ ਉੱਤੇ ਕੁਛ ਪਾਉਂਦੀ ਆ। ਵਿਚਾਰੀ ਸਾਰੀ ਭਿੱਜ ਗਈ ਆ ਮੇਰੀ ਚਿੜੀ। ਤੇ ਹੁਣ ਇਹਦੀ ਮੈਂ ਛੱਤ ਬਣਾਉਣੀ ਆ, ਉੱਤੇ ਦੀ ਕੁਛ ਕੱਪੜਾ ਪਾ ਕੇ। ਹਾਏ, ਕਿੰਨਾ ਮਾਂ ਨੂੰ ਆਪਣੇ ਬੱਚਿਆਂ ਦਾ ਫਿਕਰ ਹੁੰਦਾ ਨਾ, ਇੱਥੋਂ ਪਤਾ ਲੱਗਦਾ ਇੰਨੇ ਹਨੇਰੀ ਝੱਖੜ ਦੇ ਵਿੱਚ ਵੀ ਚਿੜੀ ਪੂਰੀ ਤਰ੍ਹਾਂ ਬੈਠੀ ਆਪਦੇ ਆਂਡਿਆਂ ਦੇ ਉੱਪਰ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬਾਰਿਸ਼ ਤੇਜ਼ ਆ ਤੇ ਵਿਚਾਰੀ ਚਿੜੀ ਪੂਰੀ ਭਿੱਜੀ ਪਈ ਆ ਬੈਠੀ ਵਿੱਚ, ਆਪਣੇ ਆਂਡੇ ਬਚਾ ਰਹੀ ਆ।
ਉੱਪਰ ਮੈਂ ਛੱਤ ਪਾਤੀ ਆ ਚਿੜੀ ਤੇ, ਤੇ ਹੁਣ ਚਿੜੀ ਆਰਾਮ ਨਾਲ ਆਂਡਿਆਂ ਤੇ ਬਹਿ ਸਕਦੀ ਆਣ ਕੇ।
ਤੇ ਫਿਰ ਮੈਂ ਉਹਦੇ ਉੱਤੇ ਕਵਰ ਕਰਤੀ ਛੋਟੀ ਜਿਹੀ ਛੱਤ ਪਾ ਕੇ, ਤੇ ਉਹਦੇ ਆਂਡੇ ਜਿਹੜੇ ਕਵਰ ਕਰਤੇ ਕਿ ਚਿੜੀ ਆਣ ਕੇ ਵੀ ਬੈਠੂਗੀ ਤੇ ਉਹਨੂੰ ਪਾਣੀ ਜਾਂ ਹਵਾ ਨਹੀਂ ਲੱਗੂਗੀ।
ਹੁਣ ਤਾਂ ਉੱਡ ਗਈ ਆ, ਪਰ ਆਰਾਮ ਨਾਲ ਬਹਿ ਸਕਦੀ ਆ ਆਪਦੇ ਆਂਡਿਆਂ ਤੇ, ਹੁਣ ਉਹਨੂੰ ਬਾਰਿਸ਼ ਨਹੀਂ ਪਊਗੀ।
ਲਓ ਜੀ, ਸਾਡੇ ਘਰੇ ਆ ਗਏ ਨੇ ਨਿੱਕੇ ਨਿੱਕੇ ਜਿਹੇ ਮਹਿਮਾਨ ਤੇ ਦੋ ਆਂਡਿਆਂ ਦੇ ਵਿੱਚੋਂ ਬੱਚੇ ਨਿਕਲੇ ਨੇ। ਇੱਕ ਆਂਡਾ ਜਿੱਦਣ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਉਦਣ ਹਵਾ ਦੇ ਨਾਲ ਇੱਕ ਆਂਡਾ ਜਿਹੜਾ ਉਹ ਟੁੱਟ ਗਿਆ ਸੀਗਾ ਤੇ ਤਾਂ ਕਰਕੇ ਵਿਚਾਰੇ ਦੋ ਹੀ ਆਂਡਿਆਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਨਿਕਲੇ ਆ। ਦੇਖੋ ਕਿੰਨੇ ਕਿਊਟ ਆ ਬੱਚੇ। ਇਹ ਦੂਜਾ ਦਿਨ ਆ ਇਹਨਾਂ ਨੂੰ, ਮਤਲਬ ਰਾਤ ਬੱਚੇ ਨਿਕਲੇ ਆ ਤੇ ਮੈਂ ਦਿਨੇ ਉੱਠ ਕੇ ਦੇਖਿਆ ਤੇ ਮਤਲਬ ਆਂਡਿਆਂ ਚੋਂ ਬੱਚੇ ਨਿਕਲੇ ਹੋਏ ਸੀ।
ਜਿਹੜੀ ਇਹ ਚਿੜੀ ਸੀ, ਇਹਨੇ ਤਿੰਨ ਆਂਡੇ ਦਿੱਤੇ ਸੀ, ਠੀਕ ਹੈ। ਬਟ ਇਹ ਜਿੱਦਣ ਇੱਕ ਦਿਨ ਤੀਜੇ ਚੌਥੇ ਦਿਨ ਆਂਡੇ ਦੇਣ ਤੋਂ ਬਾਅਦ ਨਾ ਮੀਂਹ ਹਨੇਰੀ ਕਾਫੀ ਤੇਜ਼ ਆਇਆ ਤੇ ਦੋ ਆਂਡੇ ਰਹਿ ਗਏ, ਇੱਕ ਆਂਡਾ ਟੁੱਟ ਗਿਆ। ਮਤਲਬ ਇਹਨਾਂ ਦਾ ਇੱਕ ਸਾਥੀ ਜਿਹੜਾ ਨਿਕਲਣਾ ਸੀ ਬੱਚਾ, ਉਹ ਵਿਚਾਰਾ ਪਹਿਲਾਂ ਹੀ ਆਂਡੇ ਦੇ ਵਿੱਚ ਹੀ ਮਰ ਗਿਆ ਹਨਾ, ਆਂਡਾ ਟੁੱਟ ਗਿਆ ਕਰਕੇ। ਤੇ ਇਹ ਦੋ ਜਿਹੜੇ ਆ ਇਹ ਬੜੇ ਵਧੀਆ, ਪਰ ਕੁਛ ਕੁ ਟਾਈਮ ਹੁਣ ਰੁਕਣਗੇ, ਪੰਜ ਛੇ ਦਿਨ ਹੋ ਗਏ ਆ। ਜਦੋਂ ਇਹ ਉੱਡਣ ਲੱਗ ਪਏ ਤੇ ਉਦੋਂ ਇਹਨਾਂ ਨੇ ਇੱਥੋਂ ਚਲੇ ਜਾਣਾ ਵਾ। ਤੇ ਮੈਂ ਬੜਾ ਮਤਲਬ ਧਿਆਨ ਰੱਖਦੀ ਹਾਂ ਕਿ ਚਿੜੀ ਦਾ ਜਿਹੜਾ ਆਲਣਾ ਉਹ ਬਚਾਇਆ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। ਜਦੋਂ ਵੀ ਬਾਰਿਸ਼ ਜਾਂ ਧੁੱਪ ਹੁੰਦੀ ਹੈ ਤੇ ਮੈਂ ਆਲਣੇ ਨੂੰ ਕਵਰ ਕਰਦੀ ਹਾਂ ਕਿ ਇਹਨਾਂ ਨੂੰ ਵਿਚਾਰਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਉਹ ਮੀਂਹ ਤੋਂ ਤੇ ਧੁੱਪ ਤੋਂ ਬਚਾਇਆ ਜਾ ਸਕੇ ਹਨਾ। ਤੇ ਕਦੀ ਕਦੀ ਮੈਂ ਪਾਣੀ ਦਾ ਛਿੱਟਾ ਇਹਨਾਂ ਤੇ ਮਾਰ ਦਿੰਦੀ ਹੁੰਦੀ ਸੀ ਧੁੱਪ ਦੇ ਵਿੱਚ। ਅੱਜ ਤਾਂ ਮੌਸਮ ਚੱਲ ਵਧੀਆ ਆ ਤੇ ਚਿੜੀ ਸਾਹਮਣੇ ਬੈਠੀ ਦੇਖਣ ਡਈ ਆ। ਇਹ ਬਾਂਦਰੀ ਜਿਹੀ ਜਾਂਦੀ ਨਹੀਂ ਬਈ ਮੇਰੇ ਬੱਚਿਆਂ ਤੋਂ ਦੂਰ।
ਚੱਲ।
ਤੇ ਅੱਜ ਸਾਡੀ ਜਿਹੜੀ ਚਿੜੀ ਦੇ ਬੱਚੇ ਆ, ਉਹਨਾਂ ਦਾ ਦਿਨ ਹੋ ਗਿਆ ਆ ਪੰਜਵਾਂ ਛੇਵਾਂ। ਪੰਜ ਛੇ ਦਿਨਾਂ ਬਾਅਦ ਉਹਨਾਂ ਦੇ ਖੰਭ ਨਿਕਲਣੇ ਸ਼ੁਰੂ ਹੋ ਗਏ ਆ। ਪਹਿਲਾਂ ਮੈਂ ਨਿੱਕੇ ਨਿੱਕਿਆਂ ਦੀ ਲਈ ਸੀ, ਹੁਣ ਪੰਖ ਨਿਕਲਣੇ ਸ਼ੁਰੂ ਹੋ ਗਏ ਆ ਤੇ ਸੋਹਣੇ ਲੱਗਦੇ ਆ ਬੱਚੇ, ਹੁਣ ਥੋੜੇ ਵੱਡੇ ਹੋ ਗਏ ਆ। ਤੇ ਜਦੋਂ ਅਸੀਂ ਇਹਨਾਂ ਦੇ ਕੋਲ ਆਉਂਦੇ ਆ, ਵੈਸੇ ਤਾਂ ਸਾਰਿਆਂ ਨੂੰ ਜਿੰਨੇ ਵੀ ਪੰਛੀ ਉਹਨਾਂ ਨੂੰ ਪਾਣੀ ਰੋਟੀ ਜ਼ਰੂਰ ਪਾਇਆ ਕਰੋ ਸਾਰੇ ਜਣੇ, ਕਿਉਂਕਿ ਗਰਮੀ ਦਾ ਮੌਸਮ ਆ ਤੇ ਧੁੱਪ ਦੇ ਕਾਰਨ ਕਈ ਪੰਛੀ ਜਿਹੜੇ ਉਹ ਮਰ ਜਾਂਦੇ ਆ। ਉਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਡੀ ਚਿੜੀ ਆ ਜਿਹਦੇ ਬੱਚੇ ਆ, ਇਹਨੂੰ ਬੋਦੀ ਵਾਲੀ ਚਿੜੀ ਕਹਿੰਦੇ ਆ। ਤੇ ਜਦੋਂ ਮੈਂ ਰੋਟੀ ਪਾਉਣ ਆਉਂਦੀ, ਅਕਸਰ ਹੀ ਇਹ ਮੈਨੂੰ ਚੂ ਚੂ ਕਰਕੇ ਬੋਲ ਦਿੰਦੀ ਕਿ ਤੂੰ ਇੱਥੋਂ ਜਾ, ਸਾਡੇ ਆਲਣੇ ਕੋਲ ਕੀ ਕਰਦੀ ਆ। ਤੇ ਅੱਜ ਵੀ ਅਸੀਂ ਆਏ ਆ ਤੇ ਅੱਜ ਵੀ ਉਹ ਉੱਪਰ ਬੈਠੀ ਬੋਲ ਰਹੀ ਆ ਤੇ ਬੱਚੇ ਕਾਫੀ ਕਿਊਟ ਆ ਤੇ ਵੱਡੇ ਹੋ ਗਏ ਆ ਹੁਣ।
ਤੇ ਲਓ ਜੀ, ਸਾਡਾ ਜਿਹੜਾ ਆਲਣਾ ਹੋ ਗਿਆ ਖਾਲੀ, ਕਿਉਂਕਿ ਬੱਚੇ ਦਿੱਤੇ ਸੀ ਉਹਨੇ ਸੋਮਵਾਰ ਤੇ ਆਉਂਦੇ ਸ਼ਨੀਵਾਰ ਨੂੰ ਬੱਚੇ ਜਿਹੜੇ ਉਹ ਉੱਡ ਗਏ ਆ ਤੇ ਪ੍ਰੋਪਰ ਜਿਹੜਾ ਉਹਨਾਂ ਦਾ ਘਰ ਆ ਉਹ ਖਾਲੀ ਹੋ ਗਿਆ ਹੈ। ਦੇਖੋ ਕਿੰਨੀ ਮਿਹਨਤ ਕਰਦੀ ਆ ਚਿੜੀ ਬੱਚੇ ਕੱਢਣ ਦੇ ਲਈ। ਪਹਿਲਾਂ ਉਹ ਘਰ ਬਣਾਉਂਦੀ ਆ ਪੂਰਾ, ਆਪਣਾ ਇੱਕ ਆਲਣਾ ਤਿਆਰ ਕਰਦੀ ਆ ਤੇ ਫਿਰ ਕੁਛ ਕੁ ਦਿਨਾਂ ਬਾਅਦ, ਮਤਲਬ ਬੱਚੇ ਕੱਢਣ ਤੋਂ ਬਾਅਦ ਉਹ ਉੱਡ ਜਾਂਦੀ ਤੇ ਘਰ ਬਣਿਆ ਹੀ ਰਹਿ ਜਾਂਦਾ ਆ। ਮੈਂ ਚਿੜੀ ਨੂੰ ਪ੍ਰੋਪਰ ਦੇਖਿਆ ਕਿ ਉਹ ਕਿੱਦਾਂ ਮਤਲਬ ਆਪਣੇ ਬੱਚਿਆਂ ਦਾ ਧਿਆਨ ਰੱਖਦੀ ਸੀ, ਆਲਣੇ ਦਾ ਧਿਆਨ ਰੱਖਦੀ ਸੀ, ਕਿੱਦਾਂ ਉਹਨਾਂ ਲਈ ਚੋਗਾ ਲੈ ਕੇ ਆਉਂਦੀ ਸੀ। ਮੈਨੂੰ ਤਾਂ ਇਹ ਬਹੁਤ ਵਧੀਆ ਲੱਗਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ।